ਹੈਲੋ ਪ੍ਰਧਾਨ ਜੀ, ਸਾਸਰੀ ਕਾਲ।
ਸਾਸਰੀ ਕਾਲ ਜੀ, ਸਾਸਰੀ ਕਾਲ। ਹਾਂਜੀ, ਛੱਡੋ ਹੁਕਮ ਫਿਰ।
ਹੁਕਮ ਤਾਂ ਕਾਹਦਾ ਜੀ, ਬਸ ਆਹ ਬੇਨਤੀ ਹੈ ਧੁੰਦ ਬਾਰੇ।
ਧੁੰਦ ਬਾਰੇ? ਧੁੰਦ ਬਾਰੇ ਕਾਹਦੀ ਬੇਨਤੀ ਹੈ?
ਵੀ ਆਹ ਧੁੰਦ ਨੂੰ ਆਪਦੀ ਨੂੰ ਕਿਵੇਂ ਨਾ ਕਿਵੇਂ ਕਰਕੇ ਫੜੋ।
ਲੈ, ਕਮਾਲ ਹੈ ਯਾਰ, ਮੈਂ ਧੁੰਦ ਨੂੰ ਕਿਵੇਂ ਫੜਾਂ?
ਉਵੇਂ ਹੀ ਫੜੋ ਜਿਵੇਂ ਸਾਨੂੰ ਕਹਿੰਦੇ ਹੁੰਦੇ ਹੋ ਵੀ ਪਰਾਲੀ ਦਾ ਧੂੰਆਂ ਕੰਟਰੋਲ ਕਰੋ।
ਓਏ, ਧੂੰਏਂ ਨੂੰ ਤਾਂ ਤਾਂ ਕੰਟਰੋਲ ਕਰਾਉਨੇ ਆਂ, ਧੂੰਆਂ ਲੋਕਾਂ ਨੂੰ ਸੜਕਾਂ ਤੇ ਕੁਝ ਦਿਖਣ ਨਹੀਂ ਦਿੰਦਾ, ਦੂਜੀ ਆਵਾਜਾਈ 'ਚ ਦਿੱਕਤ ਪਾਉਂਦਾ, ਤੀਜਾ ਧੂੰਏਂ 'ਚ ਲੋਕਾਂ ਨੂੰ ਸਾਹ ਨਹੀਂ ਆਉਂਦਾ।
ਹਾਂ, ਕਮਾਲ ਦੀਆਂ ਗੱਲਾਂ ਨੇ। ਧੂੰਆਂ ਤਾਂ ਸੜਕਾਂ ਤੇ ਦਿਖਣ ਨਹੀਂ ਦਿੰਦਾ, ਧੁੰਦ ਲੋਕਾਂ ਨੂੰ ਉਂਗਲੀਆਂ ਫੜ ਫੜ ਪਾਰ ਕਰਾਉਂਦੀ ਫਿਰਦੀ ਐ। ਦੂਜਾ ਨੰਬਰ, ਧੁੰਦ 200-200 ਵਾਟ ਦੀਆਂ ਬੈਟਰੀਆਂ ਚੱਕੀ ਫਿਰਦੀ ਐ। ਧੂੰਏਂ ਨਾਲ ਤਾਂ ਲੋਕਾਂ ਨੂੰ ਸਾਹ ਨਹੀਂ ਆਉਂਦਾ, ਧੁੰਦ ਢੂਹੀ ਤੇ ਆਕਸੀਜਨ ਦੇ ਟੈਂਕ ਲੱਦੀ ਫਿਰਦੀ ਐ।
ਓ ਯਾਰ, ਕੀ ਗੱਲਾਂ ਕਰੀ ਜਾਂਦਾ? ਧੂੰਆਂ ਤਾਂ ਤੁਸੀਂ ਆਪ ਪੈਦਾ ਕਰਦੇ ਹੋ, ਧੁੰਦ ਕੁਦਰਤੀ ਆਫਤ ਹੈ, ਕੁਦਰਤ ਵਾਲੀ ਚੀਜ਼ ਦਾ ਕੀ ਕਰੀਏ?
ਪ੍ਰਧਾਨ ਸਾਹਿਬ, ਇਹ ਵੀ ਗੱਲਾਂ ਗਲਤ ਨੇ। ਤੁਸੀਂ ਐਂ ਦੱਸੋ ਵੀ ਇਨਸਾਨ ਕਿਸ ਨੇ ਬਣਾਇਆ?
ਕੁਦਰਤ ਨੇ।
ਕੁਦਰਤ ਨੇ। ਫਿਰ ਇਨਸਾਨ ਦੇ ਖਾਣਾ ਖਾਣ ਵਾਲਾ ਮੂੰਹ ਕਿਸ ਨੇ ਲਾਇਆ?
ਕੁਦਰਤ ਨੇ।
ਕੁਦਰਤ ਨੇ। ਫਿਰ ਕੁਦਰਤੀ ਮੂੰਹ ਦੇ ਖਾਣਾ ਤਿਆਰ ਕਰਨ ਵਾਸਤੇ ਅਸੀਂ ਫਸਲ ਉਗਾਉਂਦੇ ਆਂ, ਦਾਣਾ ਫੱਕਾ ਸੋਡੇ ਕੋਲੇ ਪਹੁੰਚਾਉਂਦੇ ਆਂ, ਉਦੋਂ ਬਾਅਦ ਉਹਦੀ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਆਂ, ਫਿਰ ਸੋਡੇ ਤੋਂ ਛਿੱਤਰ ਖਾਂਦੇ ਆਂ। ਇਹ ਤਾਂ ਉਹ ਕੰਮ ਹੋ ਗਈ ਵੀ ਜਿਵੇਂ ਦੁੱਧ ਰੜਕਿਆ ਕੇ ਮੱਖਣੀ ਦਾ ਕੌਲਾ ਚੱਕ ਕੇ ਤਾਂ ਸਰਪੰਚ ਭੱਜ ਜੇ, ਪਿੱਛੋਂ ਪੀ ਪੀ ਕੇ ਖੰਘ ਕਰਨ ਨੂੰ ਲੱਸੀ ਸਾਡੇ ਗਲ ਲੱਗ ਜੇ। ਫੜੋ, ਫੜੋ, ਆਪਦੀ ਧੁੰਦ ਨੂੰ ਫੜੋ।
ਓ ਯਾਰ, ਤੂੰ ਕਮਾਲ ਦਾ ਬੰਦਾ, ਸਿਰੇ ਸਿਰ ਚੜ੍ਹੀ ਜਾਂਦਾ ਹੈ। ਧੁੰਦ ਕੋਈ ਦੇਸੀ ਗਾਂ ਜਿਹੜੀ ਦੇ ਮੂਹਰੀ ਪਾ ਕੇ ਅਸੀਂ ਲਿਆ ਕੇ ਆਪਦੇ ਵਾਲੇ ਇਲਾਕੇ 'ਚ ਛੱਡ ਲਈਏ?
ਨਾ ਫਿਰ ਧੂੰਆਂ ਕਿਹੜਾ ਅਮਰੀਕੀ ਢੱਠਾ ਸਮਝ ਰੱਖਿਆ ਵੀ ਜਿਹਨੂੰ ਸੰਗਲ ਪਾ ਕੇ ਅਸੀਂ ਆਪਦੇ ਘਰੇ ਕੀਲੇ ਤੇ ਬੰਨ੍ਹ ਲਈਏ?
ਓ ਬਾਪ, ਕੀ ਖਾ ਰੱਖਿਆ ਤੈਂ ਯਾਰ, ਮੇਰਾ ਪੈਂਡਾ ਛੱਡ ਦੇ ਬਾਈ ਬਣ ਕੇ।
ਚਲੋ ਫਿਰ ਮੈਨੂੰ ਐਂ ਦੱਸੋ, ਪਹਿਲਾਂ ਸਾਰਿਆਂ ਤੋਂ ਪਹਿਲਾਂ ਇਹ ਗੱਲ ਦੱਸੋ ਵੀ ਇਹ ਧੁੰਦ ਆਉਂਦੀ ਕਿੱਥੋਂ ਐ?
ਕਿਉਂ, ਮੇਰੇ ਕੋਲੋਂ ਰੇਲ ਗੱਡੀ ਦੀ ਟਿਕਟ ਕਟਾ ਕੇ ਆਉਂਦੀ ਐ? ਮੈਨੂੰ ਕੀ ਪਤਾ ਕਿੱਥੋਂ ਆਉਂਦੀ ਐ।
ਪਤਾ ਨਹੀਂ ਤੁਹਾਨੂੰ?
ਨਾ, ਮੈਨੂੰ ਨਹੀਂ ਪਤਾ।
ਨਾ ਫਿਰ ਉਹ ਜਿਹੜੀ ਸਾਡੇ ਤੇ ਬੀੜੀਆਂ ਪੀਣ ਦੇ ਵੀ ਪਰਚੇ ਕੱਟ ਦਿੰਦੀ ਐ, ਖੇਤਾਂ 'ਚ ਚਾਹ ਕਰਨ ਦੇ ਵੀ ਆਨਲਾਈਨ ਪਰਚੇ ਕੱਟ ਕੇ ਭੇਜ ਦਿੰਦੀ ਐ, ਉਹ ਸੈਟਲਾਈਟ ਕੀ ਹੁਣ ਟਰੰਪ ਦੀ ਭੂਆ ਦੇ ਮਕਾਨ ਭੇਜਤੀ?
ਓਏ ਬਾਪ, ਤਾਂ ਸੈਟਲਾਈਟ ਤੋਂ ਵਿੱਚ ਕੀ ਕਰਾਉਣਾ ਹੈ?
ਕਰਾਉਣਾ ਕੀ ਐ ਯਾਰ, ਉਹਨੂੰ ਸਾਰੇ ਦੇਸ਼ ਤੇ ਘੁਮਾਓ, ਜਿੱਥੇ ਧੁੰਦ ਉੱਠਦੀ ਐ ਉੱਥੇ ਲੋਕੇਸ਼ਨ ਬਣਾਓ, ਪਰਚੇ ਕੱਟੋ, ਅਗਲਿਆਂ ਨੂੰ ਫੜਾਓ।
ਓ ਯਾਰ ਮੂਰਖ ਬੰਦਿਆ, ਤੂੰ ਸੈਟਲਾਈਟ ਤੋਂ ਇਹਦੇ ਬਾਰੇ ਕੀ ਪੁੱਛਦਾ? ਇਹ ਤਾਂ ਤੈਨੂੰ ਮੈਂ ਹੀ ਦੱਸ ਦਿੰਨਾ, ਇਧਰੋਂ ਹਿਮਾਚਲ ਦੇ ਪਹਾੜਾਂ 'ਚੋਂ ਬਰਫ਼ ਤੋਂ ਉੱਠ ਕੇ ਆਉਂਦੀ ਹੈ।
ਅੱਛਾ ਅੱਛਾ, ਲੱਗ ਵੀ ਗਿਆ ਪਤਾ ਵੀ ਪਹਾੜਾਂ 'ਚੋਂ ਉੱਠਦੀ ਐ।
ਆਹੋ, ਪਹਾੜਾਂ 'ਚੋਂ ਬਰਫ਼ ਤੋਂ ਉੱਠਦੀ ਹੈ।
ਫਿਰ ਹੁਣ ਯਾਰ ਤੁਹਾਨੂੰ ਇਹ ਗੱਲ ਦਾ ਪਤਾ ਲੱਗ ਹੀ ਗਿਆ ਵੀ ਪਹਾੜਾਂ 'ਚੋਂ ਉੱਠਦੀ ਐ, ਉੱਥੇ ਡੀਸੀ, ਡਿਪਟੀ, ਡੀਐਸਪੀ, ਇਹਨਾਂ ਨੂੰ ਸਾਰਿਆਂ ਨੂੰ ਭੇਜ ਕੇ ਚਲਾਓ ਮੁਹਿੰਮ ਵੀ ਯੁੱਧ ਧੁੰਦ ਵਿਰੁੱਧ।
ਓਏ ਐ ਨਹੀਂ ਚੱਲਦੇ ਹੁੰਦੇ ਓਏ, ਕਿਵੇਂ ਚਲਾ ਦਈਏ?
ਲੈ ਲੈ, ਉਵੇਂ ਹੀ ਚਲਾਓ ਨਾ ਜਿਵੇਂ ਇੱਥੇ ਜੀਰੀ ਵੱਢਣ ਤੋਂ ਬਾਅਦ ਸਾਡੇ ਪਰਾਲੀ ਵੇਲੇ ਚਲਾਨੇ ਹੁੰਦੇ ਵੀ ਯੁੱਧ ਧੂਏ ਵਿਰੁੱਧ।
ਉਹ ਨਾ ਨਾ ਯਾਰ, ਸਾਡੇ ਤਾਂ ਹੱਥ ਖੜੇ ਨੇ, ਸਾਤੋਂ ਨਹੀਂ ਇਹ ਕੰਮ ਹੁੰਦਾ।
ਓਏ ਚੱਲ ਯਾਰ, ਇਹ ਕੰਮ ਨਹੀਂ ਚੱਲਦੇ, ਫਿਰ ਐਂ ਕਰੋ, ਪੁਲਿਸ ਨੂੰ ਭੇਜ ਕੇ ਉੱਥੇ ਬਿਠਾ ਦਿਓ, ਸਾਲੀ ਨੂੰ ਉੱਠਣੋਂ ਹੀ ਹਟਾ ਦਿਓ।
ਪੁਲਿਸ ਤਾਂ ਯਾਰ ਸਾਡੀਆਂ ਸਿਕਿਉਰਟੀਆਂ ਵਾਸਤੇ ਨਹੀਂ ਪੂਰੀ ਹੁੰਦੀ, ਕਿੱਥੋਂ ਭੇਜ ਦਈਏ?
ਜਿੱਥੋਂ ਸਾਡੇ ਖੇਤਾਂ 'ਚ ਅੱਗ ਬੁਝਾਉਣ ਵਾਸਤੇ ਆਉਂਦੀ ਐ, ਉੱਥੋਂ ਭੇਜ ਦਿਓ।
ਓਏ ਓਏ।
ਚੱਲ ਪ੍ਰਧਾਨ ਜੀ, ਇੱਕ ਕੰਮ ਕਰੋ, ਨਾ ਪੁਲਿਸ ਨੂੰ ਭੇਜੋ, ਨਾ ਕੋਈ ਤੁਸੀਂ ਹੋਰ ਪੰਗੇ ਕਰੋ, ਨਾ ਸੈਮੀਨਾਰ ਕਰਾਓ। ਤੁਸੀਂ ਐਂ ਕਰ ਦਿਓ ਵੀ ਸਾਰੇ ਪਹਾੜਾਂ ਦੇ ਜਿੰਨੀ ਵੀ ਬਰਫ਼ ਹੈ, ਫੌਜ ਬੁਲਾ ਕੇ ਤਰਪਾਲ ਪਾ ਦਿਓ। ਪਟਵਾਰੀ ਦੇ ਕਾਨੂੰਗੋ ਦੀ ਡਿਊਟੀ ਲਾ ਦਿਓ ਵੀ ਜਿਹੜੇ ਬੰਦੇ ਦੀ ਖੇਤ ਦੇ ਲੋਕੇਸ਼ਨ ਦੇ ਵਿੱਚੋਂ ਤਰਪਾਲ ਪਾਟ ਗਈ, ਨਿਸ਼ਾਨਦੇਹੀ ਕਰਕੇ ਉਸੇ ਤੇ ਪਰਚਾ ਠੋਕ ਦਿਓ।
ਲੈ ਬੱਲੇ ਓਏ ਤੇਰੇ, ਐ ਪਟਵਾਰੀ ਊਈਂ ਕਾਰਵਾਈ ਚਲਾ ਦਿੰਦਾ।
ਕਿਉਂ, ਸਾਡੇ ਕਿਵੇਂ ਪਾ ਦਿੰਦਾ?
ਓਏ!
ਉਧਰ ਵਾਰੀ ਕੀ ਕਾਗਜ਼ ਮੁੱਕ ਗਏ?
ਹਾਏ ਓਏ ਰੱਬਾ, ਓਏ ਯਾਰ ਤੂੰ ਕਿੱਥੇ ਪੱਲੇ ਪੈ ਗਿਆ ਤੜਕੀ ਤੜਕੀ, ਮੈਂ ਕਿਹਦਾ ਫੋਨ ਚੱਕ ਬੈਠਾ ਬਾਈ ਬਣ ਕੇ, ਮੇਰਾ ਪੈਂਡਾ ਛੱਡਣ ਦਾ ਕੀ ਲਵੇਂਗਾ ਓਏ?
ਚੱਲ ਜੇ ਪਟਵਾਰੀ ਨਹੀਂ ਵਿਹਲੇ, ਫਿਰ ਸਕੂਲਾਂ 'ਚ ਛੁੱਟੀਆਂ ਥੋੜ੍ਹੀਆਂ ਜਿਹੀਆਂ ਹੋਰ ਵਧਾ ਦਿਓ, ਤੁਹਾਨੂੰ ਕਿਹੜਾ ਪਰਵਾਹ ਹੈ ਕੋਈ। ਉੱਥੇ ਡਿਊਟੀ ਮਾਸਟਰਾਂ ਦੀ ਲਾ ਦਿਓ।
ਓਏ ਓਏ ਓਏ, ਓ ਜਾ ਓਏ ਯਾਰ, ਸਾਤੋਂ ਨੀ ਕੁਛ ਬਣਦਾ, ਜਾ ਭੱਜ ਕਰ ਲੈ ਜਿਹੜਾ ਕੁਛ ਕਰਨਾ। ਇਹ ਤਾਂ ਐਂ ਫਿਰੂਗੀ ਧੁੰਦ ਖੁੱਲ੍ਹੀ। ਹੁਣ ਮਾਸਟਰਾਂ ਨੂੰ ਗੌਰਮੈਂਟ ਵਾਲੇ ਧੁੰਦ ਰੋਕਣ ਵਾਸਤੇ ਭਰਤੀ ਕਰਾਉਂਦੇ ਨੇ।
ਇੱਥੇ ਸਾਡੇ ਖੇਤਾਂ 'ਚ ਫਿਰ ਅੱਗ ਬੁਝਾਉਣ ਕਿਵੇਂ ਆਉਂਦੇ ਨੇ?
ਓਏ, ਉਹ ਮਤਲਬ ਕੰਨ ਤੇ ਚਪੇੜ ਮਾਰਨੀ ਆ ਯਾਰ ਫੋਨ ਵਿੱਚ ਦੀ।
ਚਲੋ ਫਿਰ ਮੇਰੇ ਕੋਲ ਇੱਕ ਸਕੀਮ ਹੋਰ ਹੈਗੀ ਐ। ਐਂ ਕਰੋ, ਪੂੰਗ ਵਾਲੀ ਟਰਾਲੀ ਲਿਆਓ ਵੱਡੀ।
ਤੇਰੇ ਉੱਤੇ ਚਾੜ੍ਹ ਦਈਏ।
ਸਾਲੀ ਨੂੰ ਸਾਰੇ ਜਣੇ ਲੱਗ ਕੇ ਧੁੰਦ ਨੂੰ ਵਿੱਚ ਪਾ ਕੇ ਉਧਰ ਛੱਡ ਆਨੇ ਪਹਾੜਾਂ 'ਚ।
ਸਾਲਿਆ ਧੁੰਦ ਹੋ ਗਈ ਕਿ 2 ਕਿਲੋ ਘਿਉਰਾ ਜਿਹੜਾ ਮੈਂ ਕੱਲੀ ਛੱਡ ਆਵਾਂ?
ਉਹ ਤੁਹਾਨੂੰ ਕੱਲਿਆਂ ਨੂੰ ਕੌਣ ਕਹਿੰਦਾ ਐ? ਆ ਕਿੰਨੇ ਤੁਸੀਂ ਨੇ ਵਿੰਗ ਬਣਾ ਰੱਖੇ ਨੇ, ਉਹਨਾਂ ਤੋਂ ਦੱਸ ਕੀ ਮੱਝਾਂ ਚਬਾਉਂਗੇ? ਕੋਈ ਸਰਕਲ, ਕੋਈ ਬਲਾਕ, ਕੋਈ ਫਲਾਣਾ, ਕੋਈ ਧਮਕਾ, ਸਾਰਿਆਂ ਨੂੰ ਇਕੱਠੇ ਕਰਕੇ ਲੇਬਰ ਦਾ ਕੰਮ ਲਓ। ਹੁਣ ਨੂੰ ਤਾਂ ਜੇ ਤੁਸੀਂ ਪੰਡਾਂ 'ਚ ਪਾ ਪਾ ਕੇ ਧੁੰਦ ਨੂੰ ਉਧਰ ਪਹਾੜਾਂ ਕਨੀ ਛੱਡਣ ਲੱਗ ਜਾਓ, ਤਾਂ ਸਾਰੀ ਚੁੱਕ ਦੋਗੇ ਯਾਰ। ਕਰੋ ਕਰੋ, ਜਨਤਾ ਦੀ ਸੇਵਾ ਕਰੋ ਰਾਜੇ।
ਉਹ ਚੱਲ ਛੱਡ ਯਾਰ, ਸਾਤੋਂ ਨਹੀਂ ਭੇਜੀ ਜਾਂਦੀ, ਨਾ ਅਸੀਂ ਨਹੀਂ ਛੱਡ ਕੇ ਆਉਂਦੇ ਹੈਗੇ ਇਹ ਕੰਮਾਂ ਵਾਸਤੇ ਅਸੀਂ, ਸਾਡੇ ਤਾਂ ਹੱਥ ਖੜੇ ਨੇ ਯਾਰ, ਜਾ ਭਾਜਾ ਕਰ ਲੈ ਕੀ ਕਰਨਾ।
ਹਾਂ, ਉਧਰੋਂ ਪਹਾੜੀਏ ਤਾਂ ਉਰਾਂ ਧੁੰਦ ਭੇਜੀ ਜਾਣ, ਉਧਰ ਸਾਡੇ ਯਾਤਰਾ ਤੇ ਗਿਆਂ ਦੇ ਡੰਡੇ ਬਰਸਾਣ, ਤੁਹਾਡੀਆਂ ਜ਼ਬਾਨਾਂ ਚੁੱਪ ਨੇ। ਹੋ ਜਾਂਦੀ ਐ ਤੁਹਾਡੀ ਜ਼ਬਾਨ ਚੁੱਪ? ਇਧਰੋਂ ਸਾਤੋਂ ਮਾੜਾ ਜਿਹਾ ਖੇਤ ਕਿਤੇ ਚਾਹ ਵੀ ਕਰੀ ਜਾਵੇ, ਉਹਦੀ ਪਰਚਾ ਕੱਟ ਦਿੰਦੀ ਐ ਤੁਹਾਡੀ ਸੈਟਲਾਈਟ ਜੀ ਗਰੁੱਪ। ਉਧਰੋਂ ਤਾਂ ਡਰ ਲੱਗਦਾ ਭਾਈ ਤੁਹਾਨੂੰ।
ਪਹਿਲਾਂ ਤਾਂ ਸਾਡੀ ਸਰਕਾਰ ਨੂੰ ਭੁੱਕੀ ਵਾਲੀਆਂ ਗੋਲੀਆਂ ਬੰਦ ਕਰਨੀਆਂ ਪੈਣਗੀਆਂ। ਉਧਰੋਂ ਧੁੰਦ ਕਿਸੇ ਪਹਾੜੀਏ ਨੇ ਭੇਜੀ ਐ ਤੇ ਕੀਹਤੋਂ ਬਾਇਓਡਾਟਾ ਮੰਗਾਇਆ?
ਨਾ ਜੇ ਪਹਾੜੀਆਂ ਦੀ ਭੇਜੀ ਹੋਈ ਧੁੰਦ ਦਾ ਸਾਨੂੰ ਨਹੀਂ ਪਤਾ, ਫਿਰ ਦਿੱਲੀ ਵਾਲੇ ਸਾਡੇ ਕਿਹੜੇ ਧੂੰਏਂ ਦਾ ਨੰਬਰ ਨੋਟ ਕਰਦੇ ਨੇ ਬਈ ਧੂੰਆਂ ਰਾਮ ਸੂੰ ਦੇ ਖੇਤੋਂ ਆਇਆ?
ਓਏ ਓਏ, ਓ ਮੈਨੂੰ ਐਂ ਲੱਗਦਾ ਤੂੰ ਮੈਥੋਂ ਹਰਾਸਮੈਂਟ ਦਾ ਪਰਚਾ ਕਰਵਾਵੇਂਗਾ ਯਾਰ ਅੱਜ।
ਦੇਖੋ ਪ੍ਰਧਾਨ ਜੀ, ਪਹਿਲਾਂ ਤਾਂ ਤੁਸੀਂ ਵੋਟਾਂ ਤੋਂ ਕਹਿੰਦੇ ਹੁੰਦੇ ਵੀ ਜਿਹੜਾ ਕੰਮ ਹੈ ਸਾਨੂੰ ਦੱਸਿਓ, ਜਦ ਬਾਅਦ 'ਚ ਅਸੀਂ ਕੰਮ ਦੱਸਦੇ ਆਂ, ਫੇਰ ਤੁਸੀਂ ਐਂ ਕਰਨ ਲੱਗ ਜਾਂਦੇ ਹੋ।
ਓਏ ਓ ਯਾਰ, ਤੂੰ ਗਾਹਾਂ ਨੂੰ ਵੋਟਾਂ ਹੀ ਨਾ ਪਾਈਂ ਓਏ, ਜਾ ਭੱਜ। ਦੇਖ, ਪਹਿਲਾਂ ਤੇਰੇ ਵਰਗਿਆਂ ਨੇ ਫੀਮ ਭੁੱਕੀ ਬੰਦ ਕਰਾਤੀ, ਹੁਣ ਲੀਡਰਾਂ ਨਾਲ ਮਗਜ਼ ਮਾਰ ਮਾਰ ਕੇ ਤੰਗ ਪਰੇਸ਼ਾਨ ਕਰਕੇ ਤੂੰ ਜੀਭ ਵਾਲੀਆਂ ਗੋਲੀਆਂ ਬੰਦ ਕਰਵਾਵੇਂਗਾ।
ਪ੍ਰਧਾਨ ਜੀ, ਕੀ ਯਾਰ ਇਹ ਜੀਭ ਵਾਲੀਆਂ ਗੋਲੀਆਂ ਦੇ ਵਿੱਚ ਕੀ ਖੋਟ ਹੈ? ਤੁਹਾਨੂੰ ਕੰਮ ਨੂੰ ਇਹ ਕਹਿੰਦੇ ਆ, ਕੰਮ ਕਰੋ, ਫੜੋ ਧੁੰਦ ਆਪਦੀ, ਪਰਾਂ ਛੱਡ ਕੇ ਆਓ ਯਾਰ। ਅੱਜ ਤੜਕੀ ਤੜਕੀ ਮੈਂ ਖੇਤ ਆਉਂਦਾ, ਢੱਠੇ 'ਚ ਵੱਜਿਆ ਹੁੰਦਾ, ਢੱਠੇ ਨੇ ਚੱਕ ਕੇ ਮੈਂ ਤਾਰ ਟਪਾਤਾ ਹੁੰਦਾ। ਜੇ ਤਾਰ ਟੱਪ ਜਾਂਦਾ ਨਾ ਮੇਰੇ ਤਾਰ ਗੜਦੀ, ਨਾ ਲੱਤ ਟੁੱਟ ਜਾਂਦੀ। ਮੇਰੇ ਘਰੋਂ ਤਾਂ ਫਿਰ ਖਰਚਾ ਨੁਕਸਾਨ ਹੀ ਕਰਤਾ ਤੀ ਮੇਰਾ ਤਾਂ ਧੁੰਦ ਨੇ। ਤਾਂ ਹੀ ਕਹਿੰਦੇ ਆ ਵੀ ਆਪਦੀ ਨੂੰ ਫੜੋ, ਪਰਾਂ ਢੋਣ ਲੱਗ ਜਾਓ, ਟਰਾਲੀਆਂ 'ਚ ਪਾ ਪਾ ਉਧਰ ਛੱਡ ਆਓ ਜਿੱਧਰੋਂ ਆਉਂਦੀ ਹੈ ਯਾਰ। ਕਮਾਲ ਹੈ, ਕੰਮ ਤਾਂ ਕਰੋ। ਉਹ ਤਾਂ ਤੁਸੀਂ ਕਹਿੰਦੇ ਤੇ ਵੀ ਬਦਲਾਅ ਲਿਆਵਾਂਗੇ, ਫੜੀ ਸੋਥੋਂ ਧੁੰਦ ਨਹੀਂ ਜਾਂਦੀ ਹੈ।
ਹੈਲੋ।